ਸਾਹਮਣੇ ਹੈਗਾ ਜੀ ਜਲ ਮਹਿਲ। ਜਲ ਮਹਿਲ ਇਹਦਾ ਨਾਂ ਹੈ, ਇਹ ਪਾਣੀ ਦੇ ਬਿਲਕੁਲ ਵਿਚਾਲੇ ਹੈਗਾ, ਆਸੇ-ਪਾਸੇ ਪਾਣੀ ਹੈਗਾ। ਇੱਕ ਉਹ ਛੋਟੀ ਜਿਹੀ ਬਿਲਡਿੰਗ ਆ, ਇੱਕ ਆ ਸਾਹਮਣੇ ਤੇ ਉਹ ਪਿੱਛੇ ਜਲ ਮਹਿਲ। ਠੀਕ ਆ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾਗਾ। ਆ ਮੇਨ ਗੇਟ ਬਣਿਆ ਹੋਇਆ ਹੈਗਾ ਤੇ ਠੀਕ ਆ, ਤੇ ਆ ਮਹਾਰਾਜ ਜੋ ਵੀ ਆ, ਮੈਨੂੰ ਨਹੀਂ ਪਤਾ ਇਹਨਾਂ ਦਾ ਨਾਮ ਕੀ ਹੈਗਾ, ਹਨਾ ਹੋਊਗਾ। ਤੇ ਇਹ ਹਾਥੀ ਦੀ ਸਵਾਰੀ ਦੇ ਉੱਪਰ ਜਾ ਰਹੇ ਆ ਤੇ ਮਗਰ ਇਹਨਾਂ ਦੇ ਆ ਸੈਨਿਕ ਉਸ ਤਰ੍ਹਾਂ ਹੀ ਜਾ ਰਹੇ ਆ, ਬਣਾਏ ਹੋਏ ਆ।
ਇਹ ਜੈਪੁਰ ਦੀ ਬਈ ਸਭ ਤੋਂ ਉੱਚੀ ਜਗ੍ਹਾ ਗੀ, ਜਿੱਥੋਂ ਤੁਸੀਂ ਖੜ ਕੇ Jantr Mantr, ਸਿਟੀ ਪੈਲਸ, Hawa Mahal, ਠੀਕ ਆ, ਤੇ ਮਿਊਜ਼ੀਅਮ ਹੋ ਗਿਆ, ਸਭ ਕੁਝ ਦੇਖ ਸਕਦੇ ਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਹੈਗੇ ਆ ਜੀ ਜੈਪੁਰ ਰਾਜਸਥਾਨ ਹਵਾ ਮਹਿਲ ਦੇ ਅੰਦਰ, ਠੀਕ ਹੈ ਜੀ। ਇਹਦੀ ਜਿਹੜੀ ਐਂਟਰੀ ਦਾ ਟਾਈਮ ਹੈਗਾ ਜੀ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਸਾਢੇ ਛੇ ਵਜੇ ਤੱਕ ਲਾਸਟ, ਠੀਕ ਹੈ ਜੀ। ਤੇ ਅੱਗੇ ਆਪਾਂ ਚੱਲਦੇ ਆਂ, ਟਿਕਟ ਲੈਣੇ ਆਂਗੇ, ਪੁੱਛਦੇ ਆਂ ਕਿੰਨੇ ਰੁਪਏ ਟਿਕਟ ਆ ਤੇ ਆਪਾਂ ਤੁਹਾਨੂੰ ਸਾਰਾ ਹਵਾ ਮਹਿਲ ਦਿਖਾਵਾਂਗੇ, ਜਾਣਕਾਰੀ ਦੇਵਾਂਗੇ ਇਹਦੇ ਬਾਰੇ ਕੀ ਕੁਛ ਹੈਗਾ ਅੰਦਰ, ਕੀ ਗੱਲਬਾਤ ਆ। ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਟਿਕਟ ਬਾਈ ਅਸੀਂ ਲੈ ਲਈ, ਇੱਕ ਜਾਣੇ ਦੀ ਟਿਕਟ ਹੈਗੀ ਆ ਬਵੰਜਾ ਰੁਪਏ ਤੇ ਦੋ ਜਾਣੇ ਦੀ ਇੱਕ ਸੌ ਚਾਰ ਰੁਪਏ ਲੱਗਿਆ ਸਾਡੇ ਦੋ ਜਾਣਿਆਂ ਦੀ। ਐਂਟਰੀ ਹੋ ਗਈ ਜੀ ਸਾਡੀ ਤੇ ਉੱਪਰ ਚੱਲਦੇ ਆ ਪਹਿਲੇ ਫਲੋਰ ਤੇ ਤੇ ਤੁਹਾਨੂੰ ਅੱਗੇ ਦਿਖਾਵਾਂਗੇ ਸਾਰਾ ਕੁਝ। ਇਹ ਪੰਜ ਮੰਜ਼ਲਾ ਜੀ ਹਵਾ ਮਹਿਲ ਦਾ ਨਿਰਮਾਣ ਸਤਾਰਾਂ ਸੌ ਨੜਿਨਵੇਂ ਚ ਮਹਾਰਾਜਾ ਸਵਾਈ ਸਿੰਘ ਪ੍ਰਤਾਪ ਵੱਲੋਂ ਕੀਤਾ ਗਿਆ ਸੀਗਾ ਜੀ। ਤੇ ਲੋਕ ਇੱਥੇ ਫੋਟੋਆਂ ਕਰਾਈ ਜਾਂਦੇ ਹੈਗੇ ਤੇ ਆ ਜਿਹੜੀ ਇਹਦੇ ਖੂਬਸੂਰਤੀ ਨੂੰ ਡਬਲ ਕਰ ਦਿੰਦੇ ਹੈਗੇ ਆ। ਪਾਣੀ ਚੱਲਦਾ, ਠੀਕ ਆ, ਫੁਹਾਰੇ ਚੱਲੀ ਜਾਂਦੇ ਹੈਗੇ। ਇੱਥੇ ਅੰਗਰੇਜ਼ ਲੋਕ ਫੋਰਨ ਤੋਂ ਵੀ ਬੜੇ ਆਉਂਦੇ ਹੈਗੇ ਘੁੰਮਣ ਲਈ।
ਹੁਣ ਆ ਗਏ ਜੀ ਆਪਾਂ ਹਵਾ ਮਹਿਲ ਦੀ ਪਹਿਲੀ ਮੰਜ਼ਿਲ ਤੇ, ਜਿਹਦਾ ਨਾਂ ਰਤਨ ਮੰਦਰ ਹੈਗਾ, ਠੀਕ ਹੈ ਜੀ। ਤੇ ਸਾਹਮਣੇ ਲੱਗੇ ਸ਼ੀਸ਼ੇ ਤੁਸੀਂ ਦੇਖੋ, ਜਦੋਂ ਬਾਹਰੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਨਾ ਤਾਂ ਅੰਦਰ ਰੰਗ ਬਰੰਗਾ ਬੜਾ ਵਧੀਆ ਲੱਗਦਾ ਗਾ। ਤੇ ਕਿੰਨੇ ਹੀ ਸਾਲ ਹੋ ਗਏ ਹਨਾ ਇਹਨਾਂ ਸ਼ੀਸ਼ਿਆਂ ਨੂੰ ਲੱਗੇ ਹੋਇਆਂ ਨੂੰ ਤੇ ਹਜੇ ਤੱਕ ਉੱਦਾਂ ਹੀ ਪਿਆ ਗਾ। ਤੇ ਆਹ ਜਿਹੜੀ ਚੀਜ਼ ਇਮਾਰਤਾਂ ਬਣੀਆਂ ਹੋਈਆਂ ਬੜੀ ਵਧੀਆ ਲੱਗਦਾ ਗਾ। ਜੈਪੁਰ ਦੀ ਇਹੀ ਖਾਸੀਅਤ ਹੈਗੀ ਰਾਜਿਆਂ ਦੀ।
ਇਹ ਆ ਜੀ ਤੀਜੀ ਮੰਜ਼ਿਲ, ਜਿੱਥੇ ਆ ਬਚਿੱਤਰ ਮੰਦਰ, ਜਿੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਪੂਜਾ ਕੀਤੀ ਜਾਂਦੀ ਸੀ। ਤੀਜੀ ਮੰਜ਼ਿਲ, ਥਰਡ ਫਲੋਰ, ਅੰਦਰੋਂ ਦੇਖ ਲਓ ਤੁਸੀਂ ਕਿਸ ਤਰ੍ਹਾਂ ਦਾ ਹੈਗਾ ਗਾ। ਤੇ ਤੁਸੀਂ ਜਿਹੜੇ ਵੀ ਮਰਜ਼ੀ ਫਲੋਰ ਤੇ ਜਾਓਗੇ ਬਾਈ, ਤੁਹਾਨੂੰ ਹਵਾ ਮਹਿਲ ਇਸ ਕਰਕੇ ਆ ਕਿਉਂਕਿ ਇਹ 'ਚ ਜਿਹੜੀਆਂ ਹਵਾ ਪੂਰੀ ਆਸੇ-ਪਾਸੇ ਆਉਂਦੀ ਰਹਿੰਦੀ ਹੈਗੀ, ਚਾਰੇ ਪਾਸਿਓਂ ਹਵਾ ਆਉਂਦੀ ਰਹਿੰਦੀ ਹੈਗੀ। ਇਹ ਆ ਜੀ ਚੌਥੀ ਮੰਜ਼ਿਲ। ਹਰੇਕ ਮੰਜ਼ਿਲ ਨੂੰ ਅਲੱਗ-ਅਲੱਗ ਨਾਮ ਦਿੱਤਾ ਹੋਇਆ ਹੈਗਾ, ਜਿਵੇਂ ਪਹਿਲੀ ਮੰਜ਼ਿਲ, ਦੂਜੀ ਮੰਜ਼ਿਲ, ਤੀਜੀ, ਜਿਹੜੇ ਪੰਜ ਮੰਜ਼ਿਲਾਂ, ਪੰਜੇ ਮੰਜ਼ਿਲਾਂ ਨੂੰ ਅਲੱਗ-ਅਲੱਗ ਨਾਮ ਦਿੱਤਾ ਹੋਇਆ ਹੈਗਾ। ਇਹਦਾ ਨਾਮ ਹੈਗਾ ਗਾ ਪ੍ਰਕਾਸ਼ ਮੰਦਰ, ਠੀਕ ਹੈ ਜੀ। ਚਾਰ ਪੰਜ ਫਲੋਰ ਆ ਗਏ ਸਾਰੇ ਤੇ ਚਾਰ ਫਲੋਰਾਂ ਤੇ ਨਾਂ ਮੰਦਰਾਂ ਦੇ ਨਾਂ ਤੇ ਹੈਗਾ ਤੇ ਪੰਜਵਾਂ ਤੁਹਾਨੂੰ ਅਸੀਂ ਅੱਗੇ ਦਿਖਾਉਣੇ ਆ।
ਹੁਣ ਆ ਗਏ ਬਾਈ ਬਿਲਕੁਲ ਆਪਾਂ ਟੌਪ ਤੇ, ਪੰਜਵੇਂ ਫਲੋਰ ਤੇ, ਜਿਹਦੀ ਤੁਸੀਂ ਖਿੜਕੀ ਦੇ ਵਿੱਚ ਦੀ ਬਾਹਰ ਦਾ ਸ਼ਹਿਰ ਦਾ ਨਜ਼ਾਰਾ ਵੀ ਦੇਖ ਸਕਦੇ ਹੋ। ਆਹ ਦੇਖੋ, ਠੀਕ ਹੈ ਜੀ, ਖਿੜਕੀ ਵਿੱਚ ਦੀ ਤੇ ਹਵਾ ਇੱਥੇ ਪੂਰੀ ਠੰਡੀ ਚੱਲਦੀ ਹੈ ਬਈ। ਬਿਲਕੁਲ ਟੌਪ ਫਲੋਰ ਤੇ ਆਪਾਂ, ਬਿਲਕੁਲ ਉੱਪਰ ਪੰਜਵੇਂ ਫਲੋਰ ਤੇ ਹਵਾ ਮਹਿਲ ਦੇ।
ਹੁਣ ਅਸੀਂ ਹਵਾ ਮਹਿਲ ਦੇ ਬਿਲਕੁਲ ਉੱਪਰ, ਬੜਾ ਵਧੀਆ ਨਜ਼ਾਰਾ ਇੱਥੋਂ ਦਾ।
ਹਵਾ ਮਹਿਲ ਦਾ ਬਾਈ ਤੁਸੀਂ ਆ ਸਾਈਡ ਤੋਂ ਵੀ ਥੋੜ੍ਹਾ ਜਿਹਾ ਵਿਊ ਦੇਖ ਲਓ। ਇਹਦੇ ਵਿੱਚ ਬਾਈ ਕੁੱਲ ਤਿੰਨ ਸੌ ਪੈਂਹਠ ਖਿੜਕੀਆਂ ਹੈਗੀਆਂ ਪੂਰੇ ਮਹਿਲ ਦੇ ਵਿੱਚ, ਤਿੰਨ ਸੌ ਪੈਂਹਠ, ਠੀਕ ਆ। ਅਤੇ ਜਿਹੜੀ ਇਹਦੀ ਉਚਾਈ ਹੈਗੀ ਹੈਗੀ ਆਹ ਦੇਖੋ ਤੁਸੀਂ, ਇੱਕ ਮਿੰਟ ਰੁਕੋ, ਨੱਬੇ ਫੁੱਟ ਇਹਦੀ ਉਚਾਈ ਹੈਗੀ ਆ ਸਾਰੀ। ਨ ਪੰਜ ਫਲੋਰ ਹੈਗੇ, ਨੱਬੇ ਫੁੱਟ ਉਚਾਈ ਹੈਗੀ ਆ। ਦੇਖੋ ਉੱਪਰ ਤੋਂ ਵਿਊ ਕਿੰਨਾ ਵਧੀਆ ਲੱਗਦਾ ਗਾ ਇਹਦਾ ਸਾਰਾ, ਦੇਖੋ ਤੁਸੀਂ ਜੈਪੁਰ ਸਾਰਾ ਹੀ ਦਿਖਦਾ ਗਾ ਅਤੇ ਹਵਾ ਆਉਂਦੀ ਹੈ ਚਾਰੇ ਪਾਸਿਓਂ, ਖਿੜਕੀਆਂ ਬਹੁਤ ਜ਼ਿਆਦਾ ਹੈਗੀਆਂ ਇੱਥੇ।
ਐਨੇ ਟਾਈਮ ਦੇ ਬਈ ਆ ਸ਼ੀਸ਼ੇ ਉਦੋਂ ਦੇ ਉਵੇਂ ਹੀ ਲੱਗੇ ਹੋਏ ਆ, ਦੇਖ ਲਓ ਹਜੇ ਤੱਕ ਵੀ ਇਹਨਾਂ ਨੂੰ ਕੁਝ ਨਹੀਂ ਹੋਇਆਗਾ, ਸਾਰਾ ਕੁਝ ਉਵੇਂ ਹੀ ਪਿਆਗਾ, ਜਿਵੇਂ ਪਹਿਲਾਂ ਸਾਰਾ ਕੁਝ ਬਣਿਆ ਬਣਾਇਆਗਾ ਉਵੇਂ ਹੀ ਪਿਆਗਾ ਸਾਰਾ ਕੁਝ, ਕੁਝ ਵੀ ਇਹ 'ਚ ਨਵਾਂ ਨਹੀਂ ਬਣਾਇਆ ਹੋਇਆਗਾ, ਜਿਵੇਂ ਹੀ ਪੁਰਾਣਾ ਬਣਾਇਆ ਹੋਇਆਗਾ ਬਸ ਉਸ ਤਰ੍ਹਾਂ ਹੀ ਪਿਆਗਾ ਸਾਰਾ। ਗੇਟ ਗੂਟ ਵੀ ਉਹੀ ਆ, ਸਾਰਾ ਕੁਝ ਪੁਰਾਣਾ, ਸਾਰੀਆਂ ਖਿੜਕੀਆਂ ਸਭ ਕੁਝ ਪੁਰਾਣਾ ਗਾ, ਸਭ ਕੁਝ। ਇਹ ਗੇਟ ਬਾਈ ਜਿਹੜੇ ਬਣੇ ਹੋਏ ਹੈਗੇ, ਠੀਕ ਹੈ ਨਾ, ਇਹਨਾਂ ਤੇ ਕੋਈ ਰੰਗ ਪੇਂਟ ਨਹੀਂ ਕੀਤਾ ਹੋਇਆ, ਇਹ ਸਬਜ਼ੀਆਂ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ ਇਹਨਾਂ ਦੀ, ਸਬਜ਼ੀਆਂ ਨਾਲ, ਕੋਈ ਰੰਗ ਪੇਂਟ ਨਹੀਂ ਹੈਗਾ ਇਹ। ਇਹਨਾਂ ਦਾ ਬੜੀ ਵਧੀਆ ਗੱਲ ਹੈ ਇਹ ਕਿ ਸਬਜ਼ੀਆਂ ਨਾਲ ਕੀਤਾ ਹੋਇਆ ਹੈ ਸਾਰਾ ਕੁਝ, ਇਹਨਾਂ ਦਾ ਜਿਹੜਾ ਕਲਰ ਵਗੈਰਾ ਸਾਰਾ ਕੁਝ ਇਹ ਸਬਜ਼ੀਆਂ ਨਾਲ ਕੀਤਾ ਹੋਇਆ ਹੈਗਾ।
ਇਹ ਬਈ ਹਵਾ ਮਹਿਲ ਨੂੰ ਠੀਕ ਆ ਡਿਜ਼ਾਈਨ ਕਰਕੇ ਉੱਦਾਂ ਦਾ ਬਿਲਕੁਲ ਸੇਮ ਅਤੇ ਇੱਕ ਸ਼ੀਸ਼ੇ 'ਚ ਫਰੇਮ ਜੜ ਕੇ ਬਿਲਕੁਲ ਉੱਦਾਂ ਰੱਖਿਆ ਹੋਇਆ ਗਾ ਲੋਕਾਂ ਦੇ ਦੇਖਣ ਵਾਸਤੇ, ਬਿਲਕੁਲ ਉੱਦਾਂ ਹੀ ਤਿਆਰ ਕਰਕੇ ਸ਼ੀਸ਼ੇ ਦੇ ਵਿੱਚ ਰੱਖਿਆ ਹੋਇਆ। ਅਤੇ ਸਾਹਮਣੇ ਮਹਾਰਾਜਾ ਦੀ ਜਿਨ੍ਹਾਂ ਨੇ ਤਿਆਰ ਕਰਵਾਇਆ ਮਹਿਲ ਅਤੇ ਠੀਕ ਆ, ਉਹਨਾਂ ਦਾ ਬੁੱਤ ਲੱਗਿਆ ਹੋਇਆ ਹੈਗਾ, ਮਹਾਰਾਜਾ ਪ੍ਰ ਪ੍ਰਤਾਪ ਸਿੰਘ, ਉਹਨਾਂ ਦਾ ਬੁੱਤ ਲੱਗਿਆ ਹੋਇਆ ਹੈਗਾ। ਆਹ ਦੇਖੋ ਤੁਸੀਂ ਅਤੇ ਆਹ ਪੜ੍ਹ ਵੀ ਲਓ, ਮਹਾਰਾਜਾ ਸਵਾਮੀ ਪ੍ਰਤਾਪ ਸਿੰਘ।
ਮੋਟਰਸਾਈਕਲ ਲਾਤਾ ਬਾਈ ਅਸੀਂ ਇੱਥੇ ਪਾਰਕਿੰਗ 'ਚ, ਠੀਕ ਆ, ਅੱਗੇ ਬਸ ਸਿਟੀ ਪੈਲਸ ਆ ਤੇ ਜੰਤਰ ਮੰਤਰ, ਹੁਣ ਅਸੀਂ ਉੱਧਰ ਜਾ ਰਹੇ ਹਾਂ। ਤੇ ਹਵਾ ਮਹਿਲ ਤੋਂ ਤੁਸੀਂ ਪੈਦਲ ਹੀ ਤੁਰ ਕੇ ਜਾ ਸਕਦੇ ਹੋ, ਕੋਈ ਜ਼ਿਆਦਾ ਦੂਰ ਨਹੀਂ ਹੈਗਾ ਗਾ। ਤੇ ਜੇ ਤੁਸੀਂ ਚਾਹੋਗੇ ਤਾਂ ਆਟੋ ਵੀ ਕੁਝ ਵੀ ਲੈ ਕੇ ਜਾ ਸਕਦੇ ਹੋਗੇ। ਤਾਂ ਜੇ ਹੋਰ ਦੂਰ ਜਾਣਾਗਾ ਤੇ ਉਹਦੇ ਵਾਸਤੇ ਤੁਹਾਨੂੰ ਇੱਥੋਂ ਸਕੂਟਰੀ, ਮੋਟਰਸਾਈਕਲ ਉਹ ਵੀ ਕਿਰਾਏ ਤੇ ਮਿਲ ਜਾਂਦੀ ਆ, ਤਿੰਨ ਸਾਢੇ ਤਿੰਨ ਸੌ ਰੁਪਏ ਵਿੱਚ ਉਹ ਵੀ ਕਿਰਾਏ ਤੇ ਮਿਲ ਜਾਂਦੀ ਹੈਗੀ, ਠੀਕ ਆ, ਸ਼ਹਿਰ ਘੁੰਮਣ ਵਾਸਤੇ। ਉਹ ਤੁਸੀਂ ਪੈਟਰੋਲ ਪਵਾਓ ਤੇ ਜਿੱਧਰ ਮਰਜ਼ੀ ਤੁਰੇ ਫਿਰੋ, ਇੱਕ ਦਿਨ ਦਾ ਤਿੰਨ ਸਾਢੇ ਤਿੰਨ ਸੌ ਰੁਪਈਆ ਉਹਦਾ ਕਿਰਾਇਆ ਹੁੰਦਾ। ਹੁਣ ਅਸੀਂ ਜੰਤਰ ਮੰਤਰ ਤੇ ਸਿਟੀ ਪੈਲਸ 'ਚ ਜਾਂਦੇ ਹਾਂ, ਮੈਂ ਤੇ ਹਰਪਾਲ। ਆ ਗਿਆ ਜੀ ਸਾਹਮਣੇ ਸਿਟੀ ਪੈਲਸ, ਇਹਦੇ ਅੰਦਰ ਚੱਲ ਕੇ ਦੇਖਦੇ ਹਾਂ ਕੀ ਕੁਛ ਹੈਗਾ ਕੀ ਨਹੀਂ ਹੈਗਾ। ਬਾਹਰ ਚਾ ਤੋਪਾਂ ਵੀ ਖੜਾਈਆਂ ਹੋਈਆਂ ਗਾ, ਹਰਪਾਲ ਥੋੜਾ ਦੇਖ ਕੇ ਚੱਲ ਵੀ ਨਾ ਜਾਣ। ਲੈ ਗੇਟ ਗੂਟ ਬਾਈ ਪੂਰੇ ਘੈਂਟ ਬਣੇ ਹੋਏ ਹੈਗੇ।
ਟਿਕਟ ਤੁਹਾਨੂੰ ਪਤਾ ਹੀ ਹੈ ਵੀ ਹਰੇਕ ਥਾਂ ਲੈਣੀ ਪੈਂਦੀ ਹੈਗੀ। ਆਪਾਂ ਇਹਦੀ ਪੁੱਛਦੇ ਹਾਂ ਕੀ ਕੁਛ ਆ ਟਿਕਟ, ਕੀ ਗੱਲਬਾਤ ਆ ਗਈ ਸਾਰੀ, ਹਨਾ। ਸਾਹਮਣੇ ਲਿਖਿਆ ਹੋਇਆ ਜੀ ਮਹਾਰਾਜਾ ਸਵਾਈ ਮਾਨ ਸਿੰਘ ਦੀ ਸਿਟੀ ਪੈਲਸ ਜੈਪੁਰ। ਇੱਥੇ ਕਹਿੰਦੇ ਬਈ ਵੀ ਮਹਾਰਾਜਾ ਜੀ ਦੀ ਅੰਸ਼ ਵੰਸ਼, ਠੀਕ ਆ, ਪਰਿਵਾਰ ਉਹਨਾਂ ਦਾ ਹਜੇ ਵੀ ਰਹਿੰਦਾ ਗਾ ਇਸ ਜਗ੍ਹਾ ਤੇ ਸਿਟੀ ਪੈਲਸ ਦੇ ਅੰਦਰ। ਸਿਟੀ ਪੈਲਸ ਦੇ ਬਈ ਅੰਦਰ ਜਾਣ ਦੀ ਜਿਹੜੀ ਪੂਰੇ ਪੂਰੇ ਇਹਨੂੰ ਸਿਟੀ ਪੈਲਸ ਨੂੰ ਘੁੰਮਣ ਦੀ ਟਿਕਟ ਹੈਗੀ ਹੈਗੀ ਤਿੰਨ ਹਜ਼ਾਰ ਰੁਪਈਆ, ਠੀਕ ਹੈ ਜੀ। ਤੇ ਅੰਦਰ ਵੀਡੀਓ ਫੋਟੋ ਕੋਈ ਅਲਾਊਡ ਨਹੀਂ ਹੈਗੀ, ਤੇ ਇੰਨੇ ਪੈਸੇ ਨਹੀਂ ਅਸੀਂ ਲਾਉਂਦੇ, ਤੇ ਨਾ ਹੀ ਫੋਟੋ ਕੋਈ ਖਿੱਚ ਸਕਦੇ ਆ, ਨਾ ਹੀ ਵੀਡੀਓ ਬਣਾ ਸਕਦੇ ਆ। ਹਰਪਾਲ, ਫੋਟੋ ਨੋ ਅਲਾਊਡ। ਆ ਜਾ ਚੱਲੀਏ ਜੰਤਰ ਮੰਤਰ ਚੱਲਦੇ ਆ। ਅਲਾਊਡ ਤਾਂ ਇੱਥੇ ਤਾਂ ਹੈਗੀ ਹੈਗੀ, ਤੇ ਕਹਿੰਦੇ ਉਹਦੇ ਅੱਗੇ ਤਿੰਨ ਹਜ਼ਾਰ ਰੁਪਈਆ ਹੈਗਾ ਤੇ ਵੀਡੀਓ ਵੀ ਨਹੀਂ ਬਣਾ ਸਕਦੇ। ਤਿੰਨ ਹਜ਼ਾਰ ਆਪਾਂ ਲਾਉਂਦੇ ਵੀ ਨਹੀਂ, ਜੇ ਹੋਈ ਅਲਾਊਡ ਆਪਾਂ ਫੇਰ ਵੀ ਨਹੀਂ ਲਾਉਂਦੇ, ਆਪਣੇ ਕੋਲ ਫੇਰ ਵੀ ਇੰਨੇ ਹੈ ਨਹੀਂਗੇ। ਹੁਣ ਆਪਾਂ ਚੱਲਦੇ ਹਾਂ ਜੰਤਰ ਮੰਤਰ, ਜਿਹੜੀ ਸਿੱਧੀ ਸਾਫ਼ ਗੱਲ ਹੈ। ਹੈਂ ਇਹ ਆ ਗਿਆ ਜੀ ਜੰਤਰ ਮੰਤਰ, ਤੇ ਸਾਹਮਣੇ ਉਹ ਟਿਕਟ ਮਿਲਦੀ ਹੈਗੀ, ਲਾਈਨਾਂ ਪੂਰੀਆਂ ਲੱਗੀ ਹੋਈ ਆ, ਛੋਟੀ ਆ ਵੈਸੇ ਤਾਂ ਲਾਈਨ। ਤੇ ਪੁੱਛਦੇ ਆ ਕਿੰਨੇ ਦੀ ਟਿਕਟ ਮਿਲੂ, ਕੀ ਕੁਛ ਹੈਗਾ। ਇੱਥੇ ਵੀ ਇੱਕ ਜਣਿਆਂ ਦੀ ਬਾਈ ਬਵੰਜਾ ਰੁਪਏ ਟਿਕਟ ਆ, ਦੋ ਜਣਿਆਂ ਦੀ ਇੱਕ ਸੌ ਚਾਰ ਰੁਪਏ ਟਿਕਟ ਹੈਗੀ, ਠੀਕ ਆ। ਜੇ ਤੁਸੀਂ ਸਟੂਡੈਂਟ ਹੋ ਤਾਂ ਇਹੀ ਟਿਕਟ ਤੁਹਾਨੂੰ ਬਾਈ ਰੁਪਈਆਂ ਦੀ ਪਊਗੀ। ਉਹਦੇ ਵਾਸਤੇ ਤੁਹਾਡੇ ਕੋਲੇ I card ਹੋਣਾ ਚਾਹੀਦਾ ਕਾਲਜ ਦਾ, ਕਾਸੇ ਦਾ ਵੀ, ਜਿਵੇਂ ਤੁਸੀਂ ਪੜ੍ਹਦੇ ਹੋ ਤਾਂ। ਜੇ ਫੋਰਨ ਦਾ ਹੈਗਾ ਉਹਨਾਂ ਵਾਸਤੇ ਹੈਗੀ ਆ ਇਹੀ ਟਿਕਟ ਦੋ ਸੌ ਦੋ ਰੁਪਏ ਦੀ। ਜੇ ਫੋਰਨ ਦਾ ਕੋਈ ਸਟੂਡੈਂਟ ਆ ਤਾਂ ਇੱਕ ਸੌ ਦੋ ਰੁਪਈਆਂ ਦੀ ਟਿਕਟ ਪੈ ਜਾਊਗੀ। ਆ ਗਿਆ ਜੀ Jantar Mantar entry gate, ticket ਦਿਖਾਉਣੀ ਪੈਂਦੀ ਆ। Hello, thank you sir. ਆ ਗਏ ਜੀ ਜੰਤਰ ਮੰਤਰ ਦੇ ਅੰਦਰ। ਇਹ ਜੀ ਇੱਥੋਂ ਦੇ ਮਹਾਰਾਜਾ ਜਿਹੜਾ ਸਵਾਈ ਜੈ ਸਿੰਘ ਨੇ ਬਣਾਇਆ ਸੀਗਾ ਜੀ, ਸਤਾਰਾਂ ਸੌ ਚੌਂਤੀ ਈਸਵੀ ਚ ਸੁਣਿਆਗਾ ਵੀ ਉਹ ਉਦੋਂ ਇਹਨੂੰ ਬਣਾਇਆ ਸੀਗਾ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਬਣਾਈਆਂ ਹੋਈਆਂ ਗੀਆਂ, ਇਹ ਸਾਇੰਸ ਦੇ ਆਧਾਰ ਤੇ ਬਣਾਈਆਂ ਹੋਈਆਂ। ਮੈਂ ਤੁਹਾਨੂੰ ਥੋੜਾ ਨੇੜੇ ਹੋ ਕੇ ਦਿਖਾਉਣਾਗਾ। ਆਹ ਚੀਜ਼ਾਂ ਜਿਹੜੀਆਂ ਸਾਰੀਆਂ ਬਣਾਈਆਂ ਹੋਈਆਂ, ਇਹ ਸਾਇੰਸ ਦੇ ਆਧਾਰ ਤੇ ਬਣਾਈਆਂ ਹੋਈਆਂ। ਕੋਈ ਚੀਜ਼ ਮਤਲਬ ਸਮਾਂ ਦੱਸਦੀ ਹੈ, ਟਾਈਮ ਦੱਸਦੀ ਹੈ, ਹਨਾ, ਵੀ ਪੁਰਾਣੇ ਸਮਿਆਂ ਦੇ ਵਿੱਚ ਕਿਵੇਂ ਵੀ ਕੁਝ ਵੀ ਲਾ ਲਓ ਵੀ ਤੁਸੀਂ ਟਾਈਮ ਦਾ ਕਿਵੇਂ ਪਤਾ ਲੱਗਦਾ ਸੀ ਜਾਂ ਦਿਨ ਦਾ ਕੋਈ ਗੱਲਬਾਤ ਹੁੰਦੀ ਸੀਗੀ ਉਹਦਾ ਕਿਵੇਂ ਪਤਾ ਲੱਗਦਾ ਸੀਗਾ, ਤੇ ਇਹ ਉਸ ਹਿਸਾਬ ਨਾਲ ਬਣਾਈਆਂ ਹੋਈਆਂ ਸਾਰੀਆਂ ਸਾਇੰਸ ਦੇ ਆਧਾਰ ਤੇ। ਤੇ ਇਹੀ ਜੇ ਤੁਸੀਂ ਮੇਨ ਸਪੈਸ਼ਲ ਦੇਖੋਗੇ, ਮਤਲਬ ਇਹਦੇ ਨਾਲ ਦਾ ਸੇਮ ਇੱਕ ਦਿੱਲੀ ਵੀ ਹੈਗਾ ਗਾ ਬਾਈ। ਤੇ ਇੱਕ ਆਹ ਚੀਜ਼ ਆ ਗਈ ਜੀ, ਤੇ ਇਹਦੇ ਤੋਂ ਵੀ ਕੁਝ ਪਤਾ ਲੱਗਦਾ ਉਹ ਸਾਇੰਸ ਦੇ ਆਧਾਰ ਤੇ ਇਹ ਬਣਾਇਆ ਹੋਇਆ ਕੁਛ। ਤੇ ਇਸ ਨਾਲ ਦੇ ਇਸ ਇਸ ਜਗ੍ਹਾ ਤੇ ਬਾਈ ਉੱਨੀ ਹੋਰ ਬਣੇ ਹੋਏ ਆ ਇਹ ਚੀਜ਼ਾਂ ਵਿੱਚ, ਉਹ ਸਰਕਲ ਜੇ ਵੀ ਮਾਰੇ ਹੋਏ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਵਾਂ, ਠੀਕ ਆ। ਇਹ ਮੈਥ ਦੇ ਆਧਾਰ ਤੇ ਮਤਲਬ ਜਿਹਨੇ ਬਣਾਇਆ ਸੀਗਾ ਕਹਿੰਦੇ ਉਹਦਾ ਦਿਮਾਗ ਬਹੁਤ ਸੀਗਾ, ਤੇ ਮੈਥ ਵਾਲੇ ਗੱਲਬਾਤ ਹੀ ਆ ਸਾਰੀ, ਸਾਇੰਸ ਵਾਲੀ ਉਹ ਚੀਜ਼ ਬਣਾਈ ਹੋਈ ਹੈ ਸਾਰੀ।
ਇਹਦੇ ਨਾਲ ਦਾ ਸੇਮ ਬਾਈ ਜੰਤਰ ਮੰਤਰ ਦਿੱਲੀ ਵੀ ਬਣਿਆ ਹੋਇਆ, ਬਿਲਕੁਲ ਉਹ ਵੀ ਸੇਮ ਹੀ ਹੈਗਾ। ਤੇ ਜੇ ਵੀ ਤੁਹਾਨੂੰ ਬਿਲਕੁਲ ਹੀ ਇਹਦੇ ਬਾਰੇ ਜਾਣਕਾਰੀ ਹੈ ਨਹੀਂ ਗੀ, ਤੁਸੀਂ ਇੱਥੇ ਆਉਣੇ ਹੋਗੇ, ਠੀਕ ਆ, ਤੁਹਾਨੂੰ ਉਹਦਾ ਗਾਈਡ ਵੀ ਮਿਲ ਜਾਂਦਾਗਾ। ਗਾਈਡ ਜਿਹੜਾ ਹੈਗਾ ਵੀ ਚਾਰ ਸੌ ਰੁਪਿਆ ਉਹਦਾ ਫਿਕਸ ਰੇਟ ਹੀ ਹੈਗਾ ਇਹਨਾਂ ਦਾ। ਹਰੇਕ ਜਗ੍ਹਾ ਤੁਸੀਂ ਹਵਾ ਮਹਿਲ ਵਗ ਜਾਓ, ਠੀਕ ਆ, ਜੰਤਰ ਮੰਤਰ ਆ ਜਾਓ ਜਾਂ ਸਿਟੀ ਪੈਲਸ ਵਗ ਜਾਓ, ਜਿੱਧਰ ਮਰਜ਼ੀ ਵਗ ਜਾਓ, ਉਹਨਾਂ ਨੇ ਚਾਰ ਸੌ ਰੁਪਿਆ ਹੀ ਲੈਣਾ ਗਾ। ਚਾਰ ਸੌ ਰੁਪਿਆ ਲੈਂਦੇ ਆ, ਠੀਕ ਆ, ਤੇ ਸਾਰੇ ਬਾਰੇ ਜਾਣਕਾਰੀ ਦਿੰਦੇ ਆ, ਇਕੱਲੀ ਇਕੱਲੀ ਚੀਜ਼ ਬਾਰੇ ਚਾਰ ਸੌ ਰੁਪਿਆ ਲੈਣਾ। ਆਹ ਦੇਖੋ, ਆਹ ਪਤਾ ਨਹੀਂ ਕੀ ਚੀਜ਼ ਬਣਾਈ ਹੋਈ ਹੈਗੀ। ਇਹ ਵੀ ਕੁਛ ਸਾਰਾ ਕੁਛ ਸਾਇੰਸ ਦੇ ਆਧਾਰ ਤੇ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਵੀ ਪੁਰਾਣੇ ਸਮਿਆਂ 'ਚ ਇਹਨਾਂ ਤੋਂ ਕੁਛ ਨਾ ਕੁਛ ਪਤਾ ਲਾਉਂਦੇ ਹੋਣਗੇ ਕੀ ਗੱਲਬਾਤ ਹੁੰਦੀ ਹੈਗੀ, ਉੱਦਾਂ ਹੀ ਆ ਸਾਰਾ ਕੁਛ। ਇਹ ਹੈਗਾ ਜੀ ਦਿਗਸ਼ ਜੰਤਰ, ਇਹਦੇ ਅੰਦਰ ਨੋ ਐਂਟਰੀ ਲਿਖੀ ਹੈਗੀ। ਚੱਲ ਆਪਾਂ ਥੋੜਾ ਜਿਹਾ ਗਾਂਹ ਹੋ ਜਾਂਦੇ ਹਾਂ, ਕੀ ਹੈਗਾ ਆਹ ਦੇਖ ਲਓ, ਪਤਾ ਨਹੀਂ ਕੀ ਹੈ ਦਿਗਸ਼ ਜੰਤਰ, ਨੋ ਐਂਟਰੀ ਲਿਖਿਆ ਹੋਇਆ ਵੈਸੇ ਇਹਦੇ 'ਚ। ਜਿਹੜੇ ਮਹਾਰਾਜਾ ਨੇ ਬਾਈ ਇਹ ਚੀਜ਼ ਬਣਾਈ ਹੋਈ ਹੈ ਨਾ, ਉਹਦਾ ਮਤਲਬ ਕਿ ਵਿਗਿਆਨ 'ਚ ਇਸ ਚੀਜ਼ਾਂ 'ਚ ਬਹੁਤ ਇੰਟਰਸਟ ਸੀਗਾ, ਬਹੁਤ ਜ਼ਿਆਦਾ ਕਹਿ ਸਕਦੇ ਹਾਂ ਤੇ ਕਿ ਫੇਰ ਹੀ ਇਦਾਂ ਦੀਆਂ ਚੀਜ਼ਾਂ ਬਣਦੀਆਂ ਹੈਗੀਆਂ। ਤੇ ਵੈਸੇ ਉਹ ਮਹਾਰਾਜਾ ਦਾ ਨਾਂ ਸੀਗਾ ਜਿਹੜਾ ਅਸਲੀ ਵਿਜੇ ਸਿੰਘ ਸੀਗਾ, ਤੇ ਔਰੰਗਜ਼ੇਬ ਨੇ ਉਹਦਾ ਨਾਮ ਬਦਲ ਕੇ ਨਾ ਸਵਾਈ ਜੈ ਸਿੰਘ ਰੱਖਤਾ ਸੀਗਾ। ਹੁੰਦੇ ਫਿਰਦੇ ਸਾਨੂੰ ਭੁੱਖ ਭੱਖ ਲੱਗਦੀ ਹੈ ਬਾਈ, ਕੰਟੀਨ ਹਰੇਕ ਜਗ੍ਹਾ ਤੇ ਹੈਗੀ ਹੈਗੀ, ਜਿੱਥੇ ਵੀ ਤੁਸੀਂ ਘੁੰਮਣ ਜਾਓਗੇ ਕੰਟੀਨ ਸਾਨੂੰ ਉੱਥੇ ਮਿਲ ਜੂਗੀ। ਆਹ ਰੇਟ ਲਿਸਟ ਸਾਹਮਣੇ ਲੱਗੀ ਹੈਗੀ, ਕੁਛ ਵੀ ਖਾਣਾ ਪੀਣਾ ਗਾ ਤੁਹਾਨੂੰ ਮਿਲ ਜੂਗਾ। ਹਰਪਾਲ, ਇੱਥੇ ਜੰਤਰ ਮੰਤਰ ਦੇ ਅੰਦਰ ਬਾਈ ਜੇ ਕਿਸੇ ਨੇ ਪੈਸੇ ਐਕਸਚੇਂਜ ਕਰਾਉਣੇ ਆ, ਉਹ ਸਾਹਮਣੇ ਲਿਖਿਆ ਹੋਇਆ ਮਨੀ ਐਕਸਚੇਂਜ। ਇੱਥੇ ਪੈਸੇ ਚੇਂਜ ਵੀ ਹੁੰਦੇ, ਕਈ ਫੋਰਨ ਦੇ ਬਹੁਤ ਕਸਟਮਰ ਆਉਂਦੇ ਆ ਨਾ, ਉਹਨਾਂ ਵਾਸਤੇ ਇਹ ਚੀਜ਼ ਵੀ ਪੈਸੇ ਪੂਸੇ ਐਕਸਚੇਂਜ ਕਰਾਉਣ ਵਾਸਤੇ ਹੈਗਾ ਗਾ। ਤੇ ਜੇ ਕੋਈ ਕਿਤਾਬਾਂ ਕਤੂਬਾਂ ਪੜ੍ਹਨ ਦਾ ਸ਼ੌਕੀਨ ਆ ਇਸ ਦੇ ਰਿਲੇਟਡ ਜੈਪੁਰ ਦੇ, ਠੀਕ ਆ, ਉਹ ਇੱਥੋਂ ਮਿਲ ਜਾਂਦੀਆਂ। ਹਰਪਾਲ ਅੰਦਰ ਫਿਰਦਾ, ਆਪਾਂ ਵੀ ਮਾੜਾ ਦੇਖਿਆ ਹੀ। ਹਰਪਾਲ ਕੀ ਪੁੱਛ ਕੇ ਆਇਆ?
ਇਹਦੇ ਵਿੱਚ ਜੇ ਕੋਈ ਤੁਸੀਂ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਹੋ, ਇਸੇ ਪ੍ਰਤੀ ਤੁਹਾਨੂੰ ਕਿਤਾਬਾਂ ਮਿਲ ਜਾਣਗੀਆਂ ਜਿਹੜੇ ਇੱਥੇ ਦੇਖਣ ਵਾਲੀਆਂ ਚੀਜ਼ਾਂ ਨੇ।
ਹਾਂ, ਠੀਕ ਆ।
ਬਾਕੀ ਹੋਰ ਐਸੈਸਰੀ ਦਾ ਸਮਾਨ ਵੀ ਹੈਗਾ, ਕਾਂਟੇ ਵਗੈਰਾ ਲੈਣੇ ਆ ਤਾਂ।
ਝੁਮਕੇ ਲੈ ਹਰਪਾਲ, ਪੀ ਕੇ ਬਣ ਜਾ ਸ਼ਕਤੀਮਾਨ। ਪੰਜਾਹ ਰੁਪਈਆਂ ਦਾ ਬਈ ਆ ਇੱਕ ਕੇਨ ਦਿੱਤਾਗਾ, ਠੀਕ ਆ ਸਾਨੂੰ। ਲਓ ਸਰ,
ਸਿਰ ਤੇ ਡੋਲ ਦੇ ਫਿਰ।
ਡੁੱਲਦਾ ਨਹੀਂ ਸਿਰ ਚ ਨਹੀਂ ਡੋਲ ਵੀ ਦਿੰਦਾ, ਬੰਦ ਆ ਢੱਕਣ। ਹੁਣ ਅਸੀਂ ਆ ਗਏ ਜੀ ਈਸਰ ਲਾਟ, ਇਹਨੂੰ ਕਹ ਇਹਦਾ ਨਾਂ ਹੈਗਾ ਈਸਰ ਲਾਟ, ਠੀਕ ਹੈ ਜੀ। ਤੇ ਆਹ ਲਿਖਿਆ ਵੀ ਪਿਆ ਹੈਗਾ ਈਸਰ ਲਾਟ। ਤੇ ਗਾਂਹ ਜਾ ਕੇ ਪੁੱਛਦੇ ਆ ਵੀ ਇਹਦੀ ਕਿੰਨੀ ਕਿੰਨੀ ਟਿਕਟ ਹੈਗੀ। ਉੱਪਰੋਂ ਕਹਿੰਦੇ ਵੀ ਸਾਰਾ ਜੈਪੁਰ ਦਿਖਦਾ ਗਾ ਇਹਦੇ ਉੱਪਰੋਂ। ਇਹ ਆ ਗਿਆ ਜੀ ਟਿਕਟ ਘਰ, ਤੇ ਪੁੱਛਦੇ ਆ ਕਿੰਨੇ ਰੁਪਏ ਟਿਕਟ ਹੈਗੀ। ਆ ਗਈਆਂ ਜੀ ਆਪਣੀਆਂ ਦੋ ਟਿਕਟਾਂ, ਪਚਵੰਜਾ ਰੁਪਏ ਦੀ ਇੱਕ ਟਿਕਟ ਹੈਗੀ, ਸਾਨੂੰ ਮਿਲੀਆਂ ਇੱਕ ਸੌ ਦਸ ਰੁਪਏ ਦੀਆਂ ਦੋ ਟਿਕਟਾਂ। ਸਟੂਡੈਂਟਾਂ ਦਾ ਬਾਈ ਬਹੁਤ ਫਾਇਦਾ ਹੈਗਾ, ਜੇ ਤੁਹਾਡੇ ਕੋਲੇ I card ਹੈ, ਤੁਸੀਂ ਪੜ੍ਹਦੇ ਹੋ, ਤਾਂ ਇਹੀ ਟਿਕਟ ਤੁਹਾਨੂੰ ਪੱਚੀ ਰੁਪਈਆਂ ਦੀ ਮਿਲਣੀ ਸੀਗੀ, ਅੱਧੋ ਅੱਧ ਦਾ ਫਾਇਦਾ ਗਾ। ਤੇ ਬਾਈ ਨੂੰ ਟਿਕਟ ਵੀ ਚੈੱਕ ਕਰਾਉਣੀ ਪੈਂਦੀ ਹੈਗੀ। Hello sir, Thank you. ਪੌੜੀਆਂ ਚੜ੍ਹ ਕੇ ਜਾਣਾ ਪਊ ਕਿ ਹਰਪਾਲ ਕਿਵੇਂ ਆ? ਆ ਇਸ ਤਰ੍ਹਾਂ ਦੀਆਂ ਪੌੜੀਆਂ ਜਿਹੀਆਂ ਬਣੀਆਂ ਹੋਈਆਂ ਬਾਈ। ਹੈਂ
रुक जा रुक जा, दूसरे लोगों को निकलने दे।
ਹਰਪਾਲ, ਥੱਕ ਤਾਂ ਨਹੀਂ ਗਿਆ? ਗੋਦੀ ਚੱਕ ਕੇ ਲੈ ਕੇ ਜਾਵਾਂ? ਈਸਰ ਲਾਟ ਕਹਿੰਦੇ ਜਿਹਨੂੰ। ਕਿੰਨਾ ਕਰਾਈ ਅਜੇ? ਹਾਂ, ਕਿੱਥੇ? ਹਾਂ, ਚੜ ਚੜਾਈ ਨਾ ਚੱਕਰ ਆਉਣ ਲੱਗ ਜਾਣ। ਲਓ ਜੀ, ਪਹੁੰਚ ਹੀ ਗਏ ਉੱਪਰ। ਗਰਮੀ ਆਉਣ ਲੱਗੀ ਤੇ ਹਵਾ ਵੀ ਠੰਡੀ ਠੰਡੀ ਆ ਰਹੀ ਆ ਹੁਣ। ਹਰਪਾਲ, ਵੈਸੇ ਤਾਂ ਜੈਪੁਰ ਬਾਈ ਪੂਰਾ ਪੱਧਰ ਇਲਾਕੇ ਚ ਹੈਗਾ, ਪਰ ਇੱਥੇ ਇੱਕ ਥੋੜੇ ਜਿਹੇ ਪਹਾੜ ਆ ਜਾਂਦੇ ਆ। ਇੰਨੇ ਚ ਸਿਟੀ ਹੈਗੀ, ਇਹ ਸਾਰੀ ਪੱਧਰ ਹੈਗੀ। ਆਸੇ-ਪਾਸੇ ਤੁਹਾਨੂੰ ਥੋੜਾ ਜ਼ੂਮ ਕਰਕੇ ਦਿਖਾਵਾਂ ਤਾਂ ਪਹਾੜੀ ਪਹਾੜ ਜਿਹਾ ਥੋੜੇ ਥੋੜੇ।
ਇਹ ਜੈਪੁਰ ਦੀ ਬਈ ਸਭ ਤੋਂ ਉੱਚੀ ਜਗ੍ਹਾ ਗੀ, ਜਿੱਥੋਂ ਤੁਸੀਂ ਖੜ੍ਹ ਕੇ Jantr Mantr, ਸਿਟੀ ਪੈਲਸ, Hawa Mahal, ਠੀਕ ਆ, ਤੇ ਮਿਊਜ਼ੀਅਮ ਹੋ ਗਿਆ, ਸਭ ਕੁਝ ਦੇਖ ਸਕਦੇ ਹੋ।
ਟਾਈਮ ਹੋ ਗਿਆ ਜੀ ਪੌਣੇ ਦੋ ਦਾ ਤੇ ਆ ਸਾਨੂੰ ਇੱਕ ਆਟੋ ਵਾਲਾ ਬਾਈ ਮਿਲਿਆਗਾ। ਸਾਨੂੰ ਚਾਰ ਪੰਜ ਜਗ੍ਹਾ ਤੇ, ਵੈਸੇ ਤਾਂ ਸਾਡੇ ਕੋਲ ਮੋਟਰਸਾਈਕਲ ਵੀ ਹੈਗਾ, ਪਰ ਟ੍ਰੈਫਿਕ ਬਹੁਤ ਜ਼ਿਆਦਾ ਗਈ ਸਾਨੂੰ, ਕਿਉਂਕਿ ਸਾਨੂੰ ਇੰਨੀ ਪਤਾ ਵੀ ਨਹੀਂਗਾ। ਤੇ ਬਾਈ ਤੋਂ ਆਟੋ ਕਰਾਇਆ ਤਿੰਨ ਸੌ ਰੁਪਏ 'ਚ, ਚਾਰ ਪੰਜ ਥਾਵਾਂ ਆਪਾਂ ਨੂੰ ਵਧੀਆ ਵਧੀਆ ਘੁਮਾਊਗਾ ਤੇ ਜਲਦੀ ਜਿਹੜਾ ਕਵਰ ਹੋ ਜੂ ਸਾਡਾ ਸਾਰਾ ਥਾਂ ਘੁੰਮਣ ਘੁਮਾਉਣ ਵਾਲਾ ਤੇ ਵੀਡੀਓ ਬਣਾਉਣ ਵਾਲਾ। ਚੱਲ ਹਰਪਾਲ ਬੈਠ। ਸਾਹਮਣੇ ਆਗਾ ਜੀ ਜਲ ਮਹਿਲ। ਜਲ ਮਹਿਲ ਇਹਦਾ ਨਾਂ ਹੈ, ਇਹ ਪਾਣੀ ਦੇ ਬਿਲਕੁਲ ਵਿਚਾਲੇ ਹੈਗਾ, ਆਸੇ-ਪਾਸੇ ਪਾਣੀ ਹੈਗਾ। ਇੱਕ ਉਹ ਛੋਟੀ ਜਿਹੀ ਬਿਲਡਿੰਗ ਆ, ਇੱਕ ਆ ਸਾਹਮਣੇ ਤੇ ਉਹ ਪਿੱਛੇ ਜਲ ਮਹਿਲ। ਠੀਕ ਹੈ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾਗਾ। ਤੇ ਉਹ ਪਿੱਛੇ ਪਹਾੜ ਰਹਿ ਜਾਂਦੇ ਆ ਜਲ ਮਹਿਲ। ਇਹ ਬਾਈ ਉੱਨੀ ਸੌ ਸਤਾਰਾਂ ਦੇ ਵਿੱਚ ਬਣਿਆ ਸੀਗਾ, ਉੱਨੀ ਸੌ ਸਤਾਰਾਂ ਦੇ ਵਿੱਚ ਬਣਿਆ ਸੀ। ਇਹ ਮਹਾਰਾਜਾ ਪ੍ਰਤਾਪ ਸਿੰਘ ਨੇ ਬਣਾਇਆ ਸੀਗਾ, ਜਿਹਦਾ ਨਾਮ ਹੈਗਾ ਜਲ ਮਹਿਲ। ਲੋਕ ਇੱਥੇ ਘੁੰਮਣ ਘੁਮਾਉਣ ਵਾਲੇ ਬਹੁਤ ਆਉਂਦੇ ਆ ਤੇ ਜਿਵੇਂ ਜਿੱਦਾਂ ਅਸੀਂ ਆਏ ਆ ਉਦਾਂ ਹੀ ਆਉਂਦੇ ਹੈਗੇ, ਠੀਕ ਆ। ਤੇ ਇੱਥੇ ਕਹਿੰਦੇ ਅੰਦਰ ਉੱਥੇ ਕੋਈ ਨਹੀਂ ਜਾਂਦਾ ਹੈਗਾ, ਟੂਰਿਸਟ ਬੰਦਾ ਘੁੰਮਣ ਘੁਮਾਉਣ ਵਾਲਾ ਵੀ ਜਿਵੇਂ ਆ ਖੜੇ ਹੈਗੇ, ਅੱਗੇ ਕੋਈ ਨਹੀਂ ਜਾ ਸਕਦਾ। ਉੱਥੇ ਸਿਰਫ ਤੇ ਸਿਰਫ ਕਰਮਚਾਰੀ ਜਾਂਦੇ ਹੈਗੇ, ਜਿਹੜੇ ਮਤਲਬ ਕਿ ਸਫਾਈ ਕਰਨ ਵਾਲੇ, ਉਹਦੀ ਸਾਂਭ ਸੰਭਾਲ ਲਈ ਜੋ ਵੀ ਇਹਨਾਂ ਇੱਥੋਂ ਦੀ ਸਰਕਾਰ ਨੇ ਰੱਖੇ ਹੋਣਗੇ ਜਾਂ ਇੱਥੋਂ ਦੇ ਕਿਸੇ ਨੇ ਵੀ ਰੱਖੇ ਹੋਣਗੇ ਮੰਨ ਲਓ, ਤੇ ਉਹ ਬੰਦੇ ਜਾਂਦੇ ਆ। ਤੇ ਉਹ ਕਹਿੰਦੇ ਵੀ ਡੇਲੀ ਵਾਂਗੂ ਹੀ ਜਾਂਦੇ ਹੈਗੇ ਉਹਦੀ ਸਾਫ਼ ਸਫਾਈ, ਉਹਦੀ ਕੇਅਰ ਕਰਨ ਵਾਸਤੇ। ਕਿਸ਼ਤੀ ਤੇ ਜਾਂਦੇ ਹੋਣਗੇ, ਕਿਸ ਤਰ੍ਹਾਂ ਜਾਂਦੇ ਹੋਣਗੇ ਨਾ, ਤੇ ਉਹੀ ਜਾ ਸਕਦੇ ਆ ਬਸ, ਹੋਰ ਕੋਈ ਨਹੀਂ। ਉੱਨੀ ਸੌ ਸਤਾਰਾਂ ਦੇ ਵਿੱਚ ਬਣਿਆ ਸੀ ਇਹ, ਮਹਾਰਾਜਾ ਪ੍ਰਤਾਪ ਸਿੰਘ ਨੇ ਬਣਾਇਆ ਸੀ। ਆਸੇ-ਪਾਸੇ ਵੀਰੇ ਸਾਰਾ ਪਾਣੀ ਹੈਗਾ ਤੇ ਪਾਣੀ ਦੇ ਵਿੱਚ ਪੂਰੀਆਂ ਮੱਛੀਆਂ ਹੈਗੀਆਂ ਆ। ਲੋਕ ਕੁਛ ਨਾ ਕੁਛ ਉਹਨਾਂ ਵਾਸਤੇ ਖਾਣ ਨੂੰ ਵੀ ਪਾਈ ਜਾਂਦੇ ਹੈਗੇ, ਉਹ ਸਿੱਟੀ ਜਾਂਦੇ ਹੈਗੇ ਤੇ ਲੈ ਕੇ ਆਉਂਦੇ ਆ ਨਾਲ ਹਨਾ, ਜਾਂ ਇੱਥੋਂ ਮਿਲ ਜਾਂਦਾ ਗਾ ਇਹਨਾਂ ਨੂੰ ਪਾਉਣ ਵਾਸਤੇ ਮੱਛੀਆਂ ਨੂੰ। ਮੱਛੀਆਂ ਬਹੁਤ ਆ ਇੱਥੇ, ਪੂਰਾ ਪਾਣੀ ਦੇ ਵਿੱਚ ਹੈਗਾ। ਤੇ ਅੱਜ ਤੱਕ ਬਈ ਇਹਨੂੰ ਮਤਲਬ ਕਿੰਨੇ ਸਾਲ ਹੋ ਗਏ ਦੇਖ ਲਓ ਬਣੇ ਨੂੰ, ਤੇ ਇਹ ਹੁਣ ਤੱਕ ਇਹ ਵੈਸੇ ਹੀ ਪਿਆ ਗਾ। ਕਿਸ ਤਰ੍ਹਾਂ ਬਣਾਇਆ ਹੋਊਗਾ ਹਨਾ, ਕਿੰਨੀ ਮਜ਼ਬੂਤੀ ਨਾਲ ਬਣਿਆ ਗਾ, ਤੇ ਵਿੱਚ ਪਾਣੀ ਦੇ ਉਸ ਤਰ੍ਹਾਂ ਹੀ ਆ ਜਲ ਮਹਿਲ ਜੀ। ਇਹਦੀ ਵੀਡੀਓ ਵੀਡੀਓ ਬਣਾਉਂਦੇ ਬਾਈ ਮੇਰੇ ਦਿਮਾਗ 'ਚ ਇੱਕ ਖਿਆਲ ਆਇਆ, ਠੀਕ ਹੈ ਜੀ, ਵੀ ਆਪਣੇ ਪੰਜਾਬ 'ਚ ਇੱਕ ਸਰਹੰਦ ਟੋਡਰਮੱਲ ਦੀ ਟੋਡਰਮੱਲ ਜੀ ਦੀ ਹਵੇਲੀ ਹੈਗੀ, ਠੀਕ ਹੈ ਨਾ। ਤੁਸੀਂ ਉਹਦੇ ਸਾਰਿਆਂ ਨੇ ਹਾਲਾਤ ਦੇਖੇ ਹੋਏ ਆ ਵੀ ਕੀ ਹਾਲਾਤ ਹੋਏ ਪਏ ਆ ਉਹਦੇ, ਠੀਕ ਹੈ ਨਾ। ਪੰਜਾਬ ਸਰਕਾਰ ਨੂੰ ਵੀ ਚਾਹੀਦਾ ਹਨਾ ਵੀ ਉਹਦੀ ਸਾਂਭ ਸੰਭਾਲ ਕੁਛ ਵੀ ਨਹੀਂ ਕਰ ਰਿਹਾ, ਕੋਈ ਨਹੀਂ ਕਰ ਰਿਹਾ। ਤੇ ਇਹ ਦੇਖ ਲਓ ਲੋਕ ਕਿੰਨਾ ਪੁਰਾਣਾ ਗਾ, ਠੀਕ ਹੈ ਨਾ। ਤੇ ਅਸੀਂ ਇੱਥੋਂ ਸੁਣਿਆ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹਦੀ ਰੋਜ਼ ਸਫਾਈ ਹੁੰਦੀ ਆ, ਕਰਮਚਾਰੀ ਇਹਦੀ ਰੋਜ਼ ਜਾਂਦੇ ਆ, ਕਦੋਂ ਵੀ ਜਾਣ ਉਹ ਡੇਲੀ ਜਾਂਦੇ ਆ, ਡਿਊਟੀ ਲੱਗੀ ਹੋਈ ਆ ਉਹਨਾਂ ਦੀ। ਵੀ ਇਹ ਆਪਣੀਆਂ ਪੁਰਾਣੀਆਂ ਚੀਜ਼ਾਂ, ਇਤਿਹਾਸਕ ਚੀਜ਼ਾਂ ਨੂੰ ਇੰਨਾ ਸੰਭਾਲ ਕੇ ਰੱਖਦੇ ਹੈਗੇ, ਠੀਕ ਆ, ਉਹਨਾਂ ਦੀ ਇੰਨੀ ਕੇਅਰ ਕਰਦੇ ਹੈਗੇ, ਠੀਕ ਹੈ ਨਾ। ਤੇ ਆਪਣੇ ਪੰਜਾਬ 'ਚ ਦੇਖ ਲਓ ਕੋਈ ਵੀ ਪੁਰਾਣੀ ਚੀਜ਼ ਹੈਗੀ ਹਨਾ, ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਆ ਸਰਹੰਦ ਵੀ ਟੋਡਰਮੱਲ ਜੀ ਦੀ ਹਵੇਲੀ ਹੈਗੀ, ਤੇ ਉਹ ਕਿਵੇਂ ਖੰਡਰ ਬਣੀ ਹੋਈ ਹੈਗੀ, ਉਹਦੀ ਕੋਈ ਸਾਂਭ ਸੰਭਾਲ ਨਹੀਂ ਹੈਗੀ, ਕੁਛ ਨਹੀਂ ਹੈਗਾ। ਇੱਥੇ ਅਸੀਂ ਜਿੱਥੇ ਜਿੱਥੇ ਵੀ ਘੁੰਮ ਕੇ ਆਏ ਆਂਗੇ, ਠੀਕ ਹੈ ਨਾ, ਹਰੇਕ ਜਗ੍ਹਾ ਨੂੰ ਪੂਰਾ ਵੀ ਵਧੀਆ ਸੰਭਾਲ ਕੇ ਰੱਖਿਆ ਹੋਇਆ ਹੈਗਾ, ਠੀਕ ਆ। ਟਿਕਟ ਵੀ ਹਰੇਕ ਜਗ੍ਹਾ ਕੱਟਦੇ ਹੈਗੇ, ਕਿਸੇ ਦੀ ਕਿੰਨੇ ਰੁਪਏ ਟਿਕਟ ਆ, ਕਿਸੇ ਦੀ ਕਿੰਨੇ ਰੁਪਏ ਟਿਕਟ ਆ। ਇੱਥੋਂ ਦੀ ਕੋਈ ਟਿਕਟ ਨਹੀਂ ਹੈਗੀ, ਇਹਨੂੰ ਦੇਖਣ ਦੀ ਕੋਈ ਟਿਕਟ ਨਹੀਂ ਹੈਗੀ। ਹੋਰ ਜਿੱਥੇ ਵੀ ਅਸੀਂ ਜਾ ਕੇ ਆਏ ਆ, ਕਿਤੇ ਪੰਜਾਹ ਰੁਪਈਏ, ਕਿਤੇ ਤੀਹ ਰੁਪਈਏ, ਇਸ ਤਰ੍ਹਾਂ ਟਿਕਟ ਰੱਖੀ ਹੋਈ ਆ, ਤੇ ਉਹਦੀ ਸਾਂਭ ਸੰਭਾਲ ਵੀ ਪੂਰੀ ਹੈਗੀ। ਜਲ ਮਹਿਲ ਦੇ ਬਾਹਰ ਇੱਕ ਆਹ ਚੀਜ਼ ਦੇਖੋ ਬਾਈ, ਤੇ ਮਤਲਬ ਕਿ ਆਹ ਮੇਨ ਗੇਟ ਬਣਿਆ ਹੋਇਆ ਹੈਗਾ, ਤੇ ਠੀਕ ਆ। ਤੇ ਆਹ ਮਹਾਰਾਜ ਜੋ ਵੀ ਆ, ਮੈਨੂੰ ਨਹੀਂ ਪਤਾ ਇਹਨਾਂ ਦਾ ਨਾਮ ਕੀ ਹੈਗਾ ਹਨਾ ਹੋਊਗਾ। ਤੇ ਇਹ ਹਾਥੀ ਦੀ ਸਵਾਰੀ ਦੇ ਉੱਪਰ ਜਾ ਰਹੇ ਆ, ਤੇ ਮਗਰ ਇਹਨਾਂ ਦੇ ਆ ਸੈਨਿਕ ਉਸ ਤਰ੍ਹਾਂ ਹੀ ਜਾ ਰਹੇ ਆ, ਬਣਾਏ ਹੋਏ ਹੈਗੇ ਸਾਰੇ, ਤੇ ਬੜੇ ਸੋਹਣੇ ਲੱਗਦੇ ਹੈਗੇ ਆ। ਦੇਖੋ ਬਣਾਈਆਂ ਹੋਈਆਂ ਚੀਜ਼ਾਂ ਦੇਖਣ ਵਾਲੇ ਆ, ਮਤਲਬ ਕੱਲਾ ਕੱਲਾ ਵਿਊ ਦੇਖਣ ਵਾਲਾ ਹੈਗਾ, ਤੇ ਉਦਾਂ ਜਾ ਰਹੇ ਆ। ਤੇ ਆ ਸੰਗਲ ਦੇਖਿਓ ਬਾਈ ਇਹਨਾਂ ਦੀ ਜਿਹੜੀ ਉਹ ਕੀਤੀ ਹੋਈ ਹੈਗੀ, ਇਹ ਵੀ ਮੈਨੂੰ ਲੱਗਦਾ ਬਹੁਤ ਸਾਲ ਪੁਰਾਣੀਆਂ ਚੀਜ਼ਾਂ ਹੈਗੀਆਂ ਇਹ ਬਾਈ, ਬਹੁਤ ਮਜ਼ਬੂਤੀ ਵਾਲੀਆਂ, ਬਹੁਤ ਹੈਵੀ ਆ।